Sarbjit sangrurvi ਦੀ ਰਚਨਾ। ਗੱਲਾਂ ਨੇ ਸੁਣਾਉਣੀਆਂ ਸੱਚੋ ਸੱਚ ਜੀ, ਸੁਣ ਭਾਵੇਂ ਖੁਸ਼ ਹੋਵੋ ਭਾਵੇਂ ਜਾਓ ਮੱਚ ਜੀ। ਗੱਲਾਂ ਨੇ ਸੁਣਾਉਣੀਆਂ ਸੱਚੋ ਸੱਚ ਜੀ, ਸੁਣ ਭਾਵੇਂ ਖੁਸ਼ ਹੋਵੋ ਭਾਵੇਂ ਜਾਓ ਮੱਚ ਜੀ। ਇੱਕ ਹੱਥ ਨਾਲ ਵੱਜਦੀ ਨਾ ਕਦੇ ਤਾੜੀ ਮਿੱਤਰੋ, ਤਾੜੀ ਮਿੱਤਰੋ, ਤਾੜੀ ਮਿੱਤਰੋ। ਇੱਕ ਹੱਥ ਨਾਲ ਵੱਜਦੀ ਨਾ ਕਦੇ ਤਾੜੀ ਮਿੱਤਰੋ। ਔਖੇ ਵੇਲੇ ਜਿਹੜਾ ਕੰਮ ਆਵੇ ਨਾ, ਔਖੇ ਵੇਲੇ ਜਿਹੜਾ ਕੰਮ ਆਵੇ ਨਾ, ਔਖੇ ਵੇਲੇ ਜਿਹੜਾ ਕੰਮ ਆਵੇ ਨਾ, ਉਹ ਕਾਹਦਾ ਆੜੀ ਮਿੱਤਰੋ। ਔਖੇ ਵੇਲੇ ਜਿਹੜਾ ਕੰਮ ਆਵੇ ਨਾ, ਉਹ ਕਾਹਦਾ ਆੜੀ ਮਿੱਤਰੋ, ਕਾਹਦਾ ਆੜੀ ਮਿੱਤਰੋ। ਗੱਲਾਂ ਨੇ ਸੁਣਾਉਣੀਆਂ ਸੱਚੋ ਸੱਚ ਜੀ, ਸੁਣ ਭਾਵੇਂ ਖੁਸ਼ ਹੋਵੋ ਭਾਵੇਂ ਜਾਓ ਮੱਚ ਜੀ। ਇੱਕ ਹੱਥ ਨਾਲ ਵੱਜਦੀ ਨਾ।